ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਅੱਜ ਹੋਲੀ ਦਾ ਤਿਉਹਾਰ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ। ਜਲੰਧਰ ਦੇ ਵਿੱਚ ਨੌਜਵਾਨਾਂ ਵੱਲੋਂ ਨੱਚ ਗਾ ਕੇ ਤੇ ਰੰਗ ਇੱਕ ਦੂਜੇ ਉੱਤੇ ਰੰਗ ਪਾ ਕੇ ਹੋਲੀ ਦਾ ਤਿਉਹਾਰ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ। ਇਹ ਤਸਵੀਰਾਂ ਨੇ ਜਲੰਧਰ ਸ਼ਹਿਰ ਦੀਆਂ, ਜਿੱਥੇ ਬੜੀ ਧੂਮਧਾਮ ਦੇ ਨਾਲ ਹੋਲੀ ਦਾ ਤਿਉਹਾਰ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ। ਗੱਲਬਾਤ ਵੀ ਕਰਾਂਗੇ, ਪਰ ਪਹਿਲਾਂ ਤਸਵੀਰਾਂ ਹੀ ਤੁਹਾਨੂੰ ਦਿਖਾ ਦਿੰਦੇ ਆ ਕਿ ਲੋਕ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਨੌਜਵਾਨ ਧੂਮਧਾਮ ਦੇ ਨਾਲ ਹੋਲੀ ਦੇ ਜੈਕਾਰੇ ਲਾ ਰਹੇ ਨੇ, ਨੱਚ ਗਾ ਰਹੇ ਗਾ ਰਹੇ ਨੇ। ਔਰ ਇਹ ਤਸਵੀਰਾਂ ਜਲੰਧਰ ਸ਼ਹਿਰ ਦੀਆਂ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ, ਲੋਕਾਂ ਨੂੰ ਕੀ ਨਸੀਹਤ ਦੇਣਾ ਚਾਹੁੰਦੇ ਨੇ? ਇਹ ਤਸਵੀਰਾਂ ਨੇ।
ਹੈਪੀ।
ਤੇ ਗੱਲਬਾਤ ਕਰਾਂਗੇ ਪ੍ਰਦੀਪ ਜੀ ਨਾਲ। ਪ੍ਰਦੀਪ ਜੀ, ਹੋਲੀ ਦਾ ਤਿਉਹਾਰ ਹੈਗਾ ਔਰ ਪੂਰੇ ਦੇਸ਼ ਦੇ ਵਿੱਚ ਤਿਉਹਾਰ ਮਨਾਇਆ ਜਾ ਰਿਹਾ ਔਰ ਕੱਲ ਹੋਲਾ ਮਹੱਲਾ ਵੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਹੋਲੀ ਦੇ ਪਾਵਨ ਤੇ ਪਵਿੱਤਰ ਤਿਉਹਾਰ ਦੀ ਮੈਂ ਲੱਖ ਲੱਖ ਵਧਾਈ ਦਿੰਦਾ। ਉਸ ਤੋਂ ਬਾਅਦ ਕੱਲ ਜੋ ਪੰਜਾਬ ਦੀ ਸ਼ਾਨ ਹੋਲਾ ਮਹੱਲਾ, ਉਹ ਧਾਰਮਿਕ ਸਥਾਨ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਮਨਾਇਆ ਜਾ ਰਿਹਾ, ਉਹਦੀ ਵੀ ਲੱਖ ਲੱਖ ਵਧਾਈ ਹੋਵੇ। ਹੋਲੀ ਜਿਹੜਾ ਤਿਉਹਾਰ ਹੈ ਨਾ, ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ, ਜੇ ਆਪਾਂ ਭਾਰਤ ਦੇ ਮੰਨੀਏ ਤੇ ਜਿੱਥੇ ਜਿੱਥੇ ਵੀ ਭਾਰਤੀ ਵਸਦੇ ਆ, ਉਹਨਾਂ ਦਾ ਤਿਉਹਾਰ ਹੈ। ਅੱਜ ਦੇ ਦਿਨ ਹਰ ਵਿਅਕਤੀ ਇੱਕ ਤੇ ਛੁੱਟੀ ਦਾ ਆਨੰਦ ਮਾਣਦਾ, ਜਿੰਨੇ ਵੀ ਕੋਈ ਰੁੱਸੇ ਆ ਉਹਨਾਂ ਨੂੰ ਮਨਾ ਕੇ ਉਹਨਾਂ ਨੂੰ ਰੰਗਾਂ 'ਚ ਰੰਗਦਾ, ਔਰ ਇਸ ਲਈ ਮੈਂ ਹੋਲੀ ਦਾ ਤਿਉਹਾਰ ਮਨਾਉਂਦਾ।
ਇੱਕ ਹੋਰ ਚੀਜ਼ ਦੇਖ ਰਹੇ, ਕਾਫੀ ਖੁਸ਼ੀ ਹੈ, ਕਾਫੀ ਧੂਮਧਾਮ ਨਾਲ ਤੁਹਾਡੇ ਵੱਲੋਂ ਮਨਾਇਆ ਜਾ ਰਿਹਾ, ਪਰ ਕੁਝ ਲੋਕ ਜਿਹੜੇ ਅਖੌਤੀ ਲੋਕ ਹੈਗੇ ਨੇ, ਚਿੱਕੜ ਦੇ ਨਾਲ ਜਾਂ ਕਾਲਾ ਤੇਲ ਮਲ ਕੇ ਇੱਕ ਦੂਜੇ ਦੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਉਹਨਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਇਹ ਰੰਗਾਂ ਦਾ ਤਿਉਹਾਰ ਹੈ, ਰੰਗਲੀ ਦੁਨੀਆ, ਤੁਸੀਂ ਥੋੜਾ ਕਰ ਲਓ। ਜਿੰਨੇ ਪੈਸੇ ਤੁਸੀਂ ਕਿਸੇ ਨੂੰ ਖਰਾਬ ਕਰਨ ਲਈ ਕਾਲੇ ਤੇਲ ਲਈ ਲੈਂਦੇ ਹੋ ਨਾ, ਓਨੇ ਪੈਸੇ ਥੋੜੇ ਪਾ ਕੇ ਰੰਗ ਲਾਓ, ਚਾਹੇ ਟਿੱਕੇ ਦੀ ਹੋਲੀ ਖੇਡੋ। ਇਹ ਜਿਹੜੀ ਹੋਲੀ ਹੈ ਕਿਚੜ ਦੀ, ਕਾਲੇ ਤੇਲ ਦੀ, ਐਸੀਆਂ ਚੀਜ਼ਾਂ ਜਿਨ੍ਹਾਂ ਨਾਲ ਕੋਈ ਨੈਗੇਟਿਵਿਟੀ ਜਾਂਦੀ ਹੈ, ਇਹ ਲੋਕਾਂ ਨੂੰ ਨਹੀਂ ਖੇਡਣਾ ਚਾਹੀਦਾ। ਤੇ ਮੈਂ ਇੱਕ ਕਾਨੂੰਨ ਨੂੰ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਲੋਕ ਹੁੱਲੜਬਾਜ਼ੀ ਕਰਦੇ ਆ ਜਾਂ ਇਸ ਤਰ੍ਹਾਂ ਜਿਹੜੀ ਸ਼ੈਤਾਨੀ ਕਰਦੇ ਆ, ਉਹਨਾਂ ਤੇ ਮੁਕੱਦਮਾ ਵੀ ਦਰਜ ਹੋਣਾ ਚਾਹੀਦਾ।
ਤੇ ਜਲੰਧਰ ਸ਼ਹਿਰ ਦੀਆਂ ਤਸਵੀਰਾਂ, ਜਿੱਥੇ ਫੁੱਲਾਂ ਦੇ ਨਾਲ, ਗੁਲਾਲ ਦੇ ਨਾਲ ਹੋਲੀ ਖੇਡੀ ਜਾ ਰਹੀ ਹੈ। ਔਰ ਇਹ ਤਸਵੀਰਾਂ ਨੇ ਭਾਜਪਾ ਆਗੂ Manoranjan Kalia ਜੀ ਦੇ ਘਰ ਦੇ ਬਾਹਰ ਦੀਆਂ, ਜਿੱਥੇ ਕਿ ਆਪ ਖੁਦ ਆਪਣੇ ਵਰਕਰਾਂ ਨਾਲ, ਆਪਣੇ ਸਹਿਯੋਗੀਆਂ ਨਾਲ ਹੋਲੀ ਖੇਡਦੇ ਹੋਏ ਦਿਖਾਈ ਦੇ ਰਹੇ ਨੇ। ਗੁਲਾਬ ਦੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਗੁਲਾਬ ਦੇ ਫੁੱਲਾਂ ਨਾਲ ਹੋਲੀ ਖੇਡੀ ਜਾ ਰਹੀ ਹੈ ਔਰ ਢੋਲ ਦੀ ਥਾਪ ਤੇ ਭੰਗੜੇ ਪਾਏ ਜਾ ਰਹੇ ਨੇ। ਭਾਜਪਾ ਆਗੂ Manoranjan Kalia ਜੀ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ, ਜਿੱਥੇ ਕਿ ਬੜੀ ਧੂਮਧਾਮ ਦੇ ਨਾਲ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਤੇ ਢੋਲ ਦੀ ਥਾਪ ਤੇ ਭੰਗੜੇ ਪੈਂਦੇ ਹੋਏ ਨਜ਼ਰ ਆ ਰਹੇ ਨੇ। ਭਾਜਪਾ ਆਗੂ Manoranjan Kalia ਹੋਰਾਂ ਵੱਲੋਂ ਆਪਣੇ ਸਾਥੀਆਂ ਨਾਲ, ਭਾਜਪਾ ਦੇ ਕਾਰਜਕਰਤਾਵਾਂ ਦੇ ਨਾਲ ਹੋਲੀ ਖੇਡਦੇ ਹੋਏ ਦਿਖਾਈ ਦੇ ਰਹੇ ਨੇ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਕਾਲੀਆ ਸਾਹਿਬ, ਅੱਜ ਰੰਗਾਂ ਦਾ ਹੋਲੀ ਦਾ ਤਿਉਹਾਰ ਕਿਵੇਂ ਵੇਖਦੇ ਹੋ?
जब फागुन रंग झमकते हो तो देख बहारें होली। ਸ਼ਾਇਰ ਨੇ ਇਸ ਤਰ੍ਹਾਂ ਜਿਹੜੇ ਹੈਗੇ ਆ ਉਹਨੇ ਅਲਫਾਜ਼ ਦਿੱਤੇ ਹੈ। ਔਰ ਹੋਲੀ ਰੰਗਾਂ ਦਾ ਤਿਉਹਾਰ ਹੈ ਔਰ ਹਰ ਬਰਸ ਫਾਗੁਨ ਦੇ ਮਹੀਨੇ ਆਂਦਾ ਹੈ। ਸੋ ਇਸ ਦਿਨ ਜਿਹੜੀ ਹੈ ਹੋਲੀ, ਬਰਸਾਨੇ ਦੀ ਹੋਲੀ, ਲੱਠਮਾਰ ਹੋਲੀ, ਉਹ ਅੰਤਰਰਾਸ਼ਟਰੀ ਸਤਰ ਤੇ ਉੱਤੇ ਬਹੁਤ ਮਸ਼ਹੂਰ ਹੈ। ਸੋ ਇਸੇ ਤਰ੍ਹਾਂ ਜਿਹੜਾ ਹੈਗਾ ਆਪਣਾ ਬਾਂਕੇ ਬਿਹਾਰੀ ਮੰਦਿਰ ਵਰਿੰਦਾਵਨ, ਉਹਦੇ ਵਿੱਚ ਵੀ ਹੋਲੀ ਜਿਹੜੀ ਹੈਗੀ ਹੈ ਬਹੁਤ, ਕਿ ਉੱਥੇ ਮੰਦਿਰ ਦੀ ਜਿਹੜੀ ਪ੍ਰਤਿਮਾ ਹੈਗੀ ਆ, ਉੱਥੋਂ ਇੱਕ ਪਿਚਕਾਰੀ ਆਂਦੀ ਹੈ, ਭਗਤਾਂ ਦੇ ਪੈਂਦੀ ਹੈ, ਭਗਤ ਫੁੱਲ ਸੁੱਟਦੇ ਆ, ਹੋਲੀ ਡਾਲਦੇ ਆ, ਰੰਗ ਡਾਲਦੇ ਆ। ਉਹ ਮਨੋਰਮ ਜਿਹੜਾ ਹੈਗਾ ਦ੍ਰਿਸ਼ ਦੇਖਣ ਵਾਲਾ ਔਰ ਭਗਵਾਨ ਕ੍ਰਿਸ਼ਨ ਨਾਲ ਜੁੜੀ ਹੋਈ ਹੈ ਹੋਲੀ। ਸੋ ਅੱਜ ਦੇ ਦਿਨ ਮੈਂ ਮੰਗਲ ਕਾਮਨਾ ਕਰਦਾ ਕਿ ਹਰ ਇੱਕ ਪੰਜਾਬ ਵਾਸੀਆਂ, ਦੇਸ਼ ਵਾਸੀਆਂ ਦੇ ਜੀਵਨ ਜਿਹੜਾ ਰੰਗਾਂ ਨਾਲ ਭਰਿਆ ਰਹੇ, ਖੁਸ਼ੀਆਂ ਨਾਲ ਭਰਿਆ ਰਹੇ। ਬਹੁਤ ਬਹੁਤ ਵਧਾਈ, ਮੰਗਲ ਕਾਮਨਾ।
ਇੱਕ ਕੱਲ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੋਲਾ ਅ, ਸਾਜਿਆ ਸੀ। ਕੱਲ ਵੀ ਹੋਲੇ ਦਾ ਤਿਉਹਾਰ ਹੈਗਾ ਔਰ ਅਨੰਦਪੁਰ ਸਾਹਿਬ ਦੇ ਵਿੱਚ।
ਹੋਲਾ ਮਹੱਲਾ, ਹਾਂ, ਹੋਲਾ ਮਹੱਲਾ ਜਿਹੜਾ ਹੈਗਾ ਇਹ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ ਔਰ ਉਹਦੇ ਵਿੱਚ ਜਿਹੜਾ ਹੈਗਾ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਉਹਨਾਂ ਨੇ ਸ਼ੁਰੂਆਤ ਕੀਤੀ ਸੀਗੀ। ਸੋ ਇੱਥੇ ਜਿਹੜਾ ਹੈਗਾ ਕਾਫੀ ਬੜੇ ਸਤਰ ਦੇ ਉੱਤੇ ਪੰਜਾਬੀ ਸਾਰੇ ਇਕੱਠੇ ਹੁੰਦੇ ਆ ਔਰ ਮਨਾਉਂਦੇ ਆ। ਸੋ ਮੰਗਲ ਕਾਮਨਾ ਕਰਦਾ ਕਿ ਸਾਰਿਆਂ ਦਾ ਜੀਵਨ ਜਿਹੜਾ ਖੁਸ਼ੀਆਂ ਨਾਲ ਭਰਿਆ ਰਹੇ, ਰੰਗਾਂ ਨਾਲ ਭਰਿਆ ਰਹੇ।
ਧੰਨਵਾਦ। ਤਾਂ ਇਹ ਸਨ ਭਾਜਪਾ ਆਗੂ Manoranjan Kalia, ਜਿਨ੍ਹਾਂ ਨੇ ਕੀ ਕਿਹਾ ਕਿ ਅ, ਰੰਗਾਂ ਦਾ ਤਿਉਹਾਰ ਬਾਂਕੇ ਬਿਹਾਰੀ ਮੰਦਿਰ ਦੇ ਵਿੱਚ ਮਨਾਈ ਜਾਂਦੀ ਹੈ ਔਰ ਨਾਲ ਦੀ ਨਾਲ ਅ, ਹੋਰ ਅ, ਦੇਸ਼ ਭਰ ਦੇ ਵਿੱਚ, ਸੂਬਿਆਂ ਭਰਾਂ ਦੇ ਵਿੱਚ, ਹਰ ਸੂਬੇ ਦੇ ਵਿੱਚ ਇਹ ਰੰਗਾਂ ਦਾ ਤਿਉਹਾਰ ਜਿਹੜਾ ਮਨਾਇਆ ਜਾਂਦਾ। ਔਰ ਤਿੰਨ ਦਿਨ ਦਾ ਤਿਉਹਾਰ ਜਿਹੜਾ ਹੋਲੇ ਮਹੱਲੇ ਦਾ, ਕੱਲ, ਅੱਜ ਤੇ ਪਰਸੋਂ, ਤਿੰਨ ਦਿਨ ਉੱਥੇ ਚੱਲਣਾ ਹੈ। ਤੇ ਉੱਥੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਫੌਜ ਨੀਲੇ ਵਸਤਰਾਂ ਦੇ ਵਿੱਚ ਹੋਲਾ ਮਹੱਲਾ ਖੇਡੇਗੀ ਔਰ ਗੱਤਕੇ ਦੇ ਪ੍ਰਦਰਸ਼ਨ ਹੋਣੇ ਨੇ, ਘੋੜਬਾਜੀ ਹੋਣੀ ਹੈ ਔਰ ਉਹ ਵੀ ਤਸਵੀਰਾਂ ਦੇਖਣ ਯੋਗ ਹੋਣਗੀਆਂ। ਪਰ ਫਿਲਹਾਲ ਅੱਜ ਹਰ ਇੱਕ ਨੌਜਵਾਨ, ਹਰ ਇੱਕ ਬਜ਼ੁਰਗ, ਹਰ ਬੱਚਾ ਹੋਲੀ ਦਾ ਆਨੰਦ ਮਾਣਦਾ ਹੋਇਆ ਦਿਖਾਈ ਦੇ ਰਿਹਾ ਹੈ। ਤਾਂ ਅਸੀਂ ਵੀ Dainik Savera ਦੀ ਟੀਮ ਵੱਲੋਂ ਵੀ ਸਾਰੇ ਦੇਸ਼ ਭਰ ਦੇ ਲੋਕਾਂ ਨੂੰ ਹੋਲੀ ਦੀ ਬਹੁਤ ਬਹੁਤ ਮੁਬਾਰਕ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਖਵਿੰਦਰ ਕੰਬੋਜ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।